ਹੈਲੋ ਜੀ, ਗੁੱਡ ਮਾਰਨਿੰਗ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel Punjabi tadka ਦੇ ਉੱਤੇ। ਤੇ ਕਰਦੇ ਹਾਂ ਜੀ ਅੱਜ ਦਾ ਨਵਾਂ ਬਲੌਗ ਸ਼ੁਰੂ। ਤੇ ਉਮੀਦ ਹੈ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਬਾਕੀ ਮਿਲਦੇ ਹਾਂ ਜੀ ਦਿਨੇ ਅੱਜ ਨਵੇਂ ਬਲੌਗ 'ਚ। ਤੇ ਲਓ ਜੀ, ਹੁਣ ਆਪਾਂ ਰੋਟੀ ਟੁੱਕ ਖਾ ਲਿਆ ਤੇ ਹੁਣ ਆਪਾਂ ਚੱਲਿਆਂਗੇ ਧੂਰੀ ਨੂੰ। ਸਕੂਟਰੀ ਥੋੜੀ ਦਿਖਾ ਕੇ ਆਉਣੀ ਹੈ ਤੇ ਚੱਲਦੇ ਆਂਗੇ ਹੁਣ ਧੂਰੀ ਨੂੰ। ਮਿਲਦੇ ਹਾਂ ਧੂਰੀ ਜਾ ਕੇ। ਲਓ ਜੀ, ਅਸੀਂ ਧੂਰੀ ਪਹੁੰਚ ਗਏ। ਅਸੀਂ ਆਏ ਹਾਂ ਅੱਜ ਨੱਤ ਹਸਪਤਾਲ 'ਚ ਪਹਿਲਾਂ। ਇੱਥੋਂ ਥੋੜੀ ਜੀ ਦਵਾਈ ਲੈਣੀ ਸੀ ਆਪਾਂ ਨੇ ਤੇ ਨੱਤ ਹਸਪੀਟਲ ਬਹੁਤ ਮਸ਼ਹੂਰ ਹੈ। ਤੇ ਇੱਥੋਂ ਬਾਅਦ ਹੁਣ ਆਪਾਂ ਚੱਲਾਂਗੇ ਫਿਰ ਸਕੂਟਰੀ ਵਾਲਿਆਂ ਦੇ। ਲਓ ਜੀ, ਪਹੁੰਚ ਗਏ ਆਪਾਂ ਅੱਜ ਫਿਰ ਹੋਂਡਾ ਵਾਲਿਆਂ ਦੀ ਏਜੰਸੀ 'ਚ। ਸਕੂਟਰੀ ਥੋੜੀ ਜੀ ਆਵਾਜ਼ ਜੀ ਕਰਦੇ ਪ੍ਰੋਬਲਮ ਜੀ, ਉਹ ਦਿਖਾਉਣ ਆਪਾਂ ਆਏ ਤੇ ਅੱਜ। ਤੇ ਵੀ ਨਵੀਂ ਹਜੇ ਦਿਖਾ ਦਈਏ ਪਹਿਲਾਂ ਪਹਿਲਾਂ ਹੀ, ਕੋਈ ਜ਼ਿਆਦਾ ਨੁਕਸ ਨਾ ਪੈ ਜੇ, ਤਾਂ ਕਰਕੇ ਅੱਜ ਆਇਆਂਗੇ। ਲਓ ਜੀ, ਅਸੀਂ ਇੱਥੇ ਬੈਠੇ ਹਾਂ, ਸਾਨੂੰ ਕਰਨੀ ਪਊ ਕਾਫੀ ਵੇਟ ਕਿਉਂਕਿ ਅੰਦਰ ਭੀੜ ਬਹੁਤ ਜ਼ਿਆਦਾ ਹੈਗੀ ਹਸਪੀਟਲ 'ਚ। ਤੇ ਦਵਾਈ ਲੈਣ ਤੇ ਥੋੜੀ ਜਿਹੀ, ਤਾਂ ਕਰਕੇ ਸਾਨੂੰ ਲੱਗ ਜੂ ਇੱਥੇ ਘੰਟਾ ਅੱਧਾ ਘੰਟਾ। ਤੇ ਆਪਾਂ ਇੱਥੇ ਬਾਹਰ ਬੈਠੇ ਆਂਗੇ, ਹਵਾ ਆਉਂਦੀ ਹੈ ਵਧੀਆ, ਗਲੀ ਦੇ ਵਿੱਚ ਬੈਠੇ ਆਂਗੇ, ਦੇਖ ਸਕਦੇ ਹੋ। ਇੱਧਰ ਆਪਣੀ ਖੜੀ ਹੈ ਸਕੂਟਰ ਖੜਾ ਹੈਗਾ। ਲਓ ਜੀ, ਹੁਣ ਮੈਂ ਆ ਗਿਆ ਤੀ ਬਰਡਵਾਲ ਸਪਰਸ ਕੇ ਘਰੇ, ਕਿਉਂਕਿ ਸਪਰਸ ਨੂੰ ਆਪਾਂ ਲੈ ਕੇ ਜਾਣਾ ਨਾਲ। ਸਪਰਸ ਤੇ ਉਹਦੀ ਮੰਮੀ ਨੂੰ ਛੁੱਟੀਆਂ ਕਰਕੇ ਉਹ ਇੱਕ ਦੋ ਦਿਨ ਪਿੰਡ ਰਹਿਣ ਜਾਣਗੇ। ਤੇ ਇੱਥੇ ਮੈਂ ਜ਼ਿਆਦਾ ਵਲੌਗ ਨਹੀਂ ਬਣਾਇਆ, ਬਸ ਇੰਨਾ ਕੀ ਬਣਾਇਆ ਤੀ। ਲਓ ਜੀ, ਆਪਾਂ ਧੂਰੀ ਤੋਂ ਬਾਗੇ ਤੇ ਬਰਡਵਾਲ ਸਪਰਸ ਕੋਲੇ, ਕਿਉਂਕਿ ਸਪਰਸ ਨੇ ਆਉਣਾ ਸੀਗਾ ਮੇਰੇ ਨਾਲ। ਉਹਨਾਂ ਨੇ ਹੁਣ ਛੁੱਟੀਆਂ ਕਰਕੇ ਇੱਕ ਦੋ ਦਿਨ ਉਰੇ ਲਾਉਣ ਆਉਣਾ ਸੀਗਾ, ਤਾਂ ਕਰਕੇ ਉੱਥੋਂ ਮੈਂ ਬਰਡਵਾਲ ਵਗ ਗਿਆ ਤੇ ਉਹਨਾਂ ਨੂੰ ਲੈ ਕੇ ਘਰ ਆਏ ਤਾਂ ਪੂਰਾ ਇੱਕ ਵੱਜ ਗਿਆ ਸੀ ਠੀਕ ਦੁਪਹਿਰਾ। ਤੇ ਆ ਕੇ ਆਪਾਂ ਫਿਰ ਉੱਧਰ ਪੈ ਗਏ, ਆਰਾਮ ਕਰਨ ਲੱਗ ਗਏ ਤੇ ਘੰਟਾ ਕੁ ਸੌਂ ਗਏ। ਫਿਰ ਉਸ ਤੋਂ ਬਾਅਦ ਆਪਾਂ ਨੇ ਹੁਣ ਚਾਹ ਪਾਣੀ ਪੀ ਲਿਆ। ਚਾਹ ਪਾਣੀ ਪੀ ਕੇ ਆਪਾਂ ਆ ਗਏ ਦੁਕਾਨ ਦੇ ਵਿੱਚ। ਤੇ ਦੁਕਾਨ ਦੇ ਵਿੱਚ ਹੁਣ ਆਪਾਂ ਲਾਉਂਦੇ ਹਾਂ ਹਾਜ਼ਰੀ। ਤੇ ਸਭ ਤੋਂ ਪਹਿਲਾਂ ਆਪਾਂ ਕਰ ਦਿਆਂਗੇ ਨਾਮ ਅਨਾਉਂਸ, ਜਿਨ੍ਹਾਂ ਨੇ ਆਪਾਂ ਨੂੰ ਕੀਤੇ ਨੇ ਪਿਆਰੇ ਪਿਆਰੇ ਕਮੈਂਟ। ਤੇ ਸਭ ਤੋਂ ਪਹਿਲਾਂ ਭੈਣ ਦਾ ਕਮੈਂਟ, ਭੈਣ ਬਲਜੀਤ ਕੌਰ, ਬਹੁਤ ਸੋਹਣੇ ਸੋਹਣੇ ਕਈ ਕਮੈਂਟ ਨੇ ਭੈਣ ਦੇ। ਧੰਨਵਾਦ ਭੈਣੇ ਬਹੁਤ ਬਹੁਤ ਤੁਹਾਡਾ, ਤੁਸੀਂ ਮੈਨੂੰ ਇੰਨਾ ਪਿਆਰ ਦਿੰਦੇ ਹੋ ਆਪਣੇ ਭਰਾ ਨੂੰ। ਤੇ ਪਹਿਲਾਂ ਉਹਨਾਂ ਦੀ ਡੀਪੀ ਤੁਸੀਂ ਦੇਖ ਲਈ, ਹੁਣ ਚੈੱਕ ਕਰੋ ਉਹਨਾਂ ਦਾ ਕਮੈਂਟ। ਉਹਨਾਂ ਨੇ ਕਮੈਂਟ ਕੀਤਾ, ਆਪਣਾ ਪਰਸੋਂ ਬਲੌਗ ਨਹੀਂ ਆਇਆ, ਕਹਿੰਦੀ ਵੀਰੇ ਅਸੀਂ ਤੁਹਾਨੂੰ ਮਿਸ ਕੀਤਾ ਬਹੁਤ। ਤੇ ਮੈਂ ਵੀ ਭੈਣੇ ਸਾਰਿਆਂ ਨੂੰ ਬਹੁਤ ਮਿਸ ਕੀਤਾ, ਪਰ ਥੋੜ੍ਹੀ ਜਿਹੀ ਮਜਬੂਰੀ ਹੋ ਗਈ, ਬਲੌਗ ਆਪਾਂ ਨਹੀਂ ਪਾ ਰਹੇ ਪਾ ਸਕੇ।
ਤੇ ਤਾਂ ਕਰਕੇ ਥੋੜ੍ਹੀ ਜਿਹੀ ਮਜਬੂਰੀ ਹੋ ਗਈ ਤੀ। ਤੇ ਕੱਲ੍ਹ ਆਪਾਂ ਨੇ ਬਲੌਗ ਪਾਇਆ ਹੈਗਾ ਤੇ ਤੁਸੀਂ ਮੈਨੂੰ ਇੰਨਾ ਪਿਆਰ ਦਿੱਤਾ, ਉਹਦੇ ਲਈ ਬਹੁਤ ਬਹੁਤ ਧੰਨਵਾਦ। ਤੇ ਹੁਣ ਉਹਨਾਂ ਦਾ ਦੂਸਰਾ ਕਮੈਂਟ ਚੈੱਕ ਕਰੋ, ਬਹੁਤ ਸੋਹਣਾ ਕਮੈਂਟ ਕਰਿਆ ਭੈਣ ਨੇ। ਤੇ ਇੱਦਾਂ ਹੀ ਪਿਆਰ ਆਪਣਾ ਦਿੰਦੇ ਰਹੋ ਆਪਣੇ ਭਰਾ ਨੂੰ, ਬਹੁਤ ਵਧੀਆ ਲੱਗਦਾ, ਹੌਸਲਾ ਮਿਲਦਾ। ਤੇ ਹੁਣ ਉਸ ਤੋਂ ਬਾਅਦ ਦੂਸਰਾ ਕਮੈਂਟ ਭੈਣ ਪਰਮ ਗਰੇਵਾਲ ਦਾ। ਧੰਨਵਾਦ ਭੈਣੇ, ਤੁਸੀਂ ਵੀ ਸਾਡੇ ਬਲੌਗ ਦੇਖਦੇ ਹੋ ਤੇ ਕਮੈਂਟ ਕਰਦੇ ਹੋ, ਵਧੀਆ ਲੱਗਦਾ। ਤੇ ਇੱਦਾਂ ਹੀ ਕਮੈਂਟ ਕਰਦੇ ਰਹੋ, ਹਮੇਸ਼ਾ ਬਲੌਗ ਦੇਖਦੇ ਰਹੋ। ਤੇ ਹੋਰ ਵੀ ਥੋੜ੍ਹਾ ਜਿਹਾ ਆਪਣੇ ਭੈਣ ਭਰਾਵਾਂ ਨੂੰ ਕਹਿ ਕੇ ਤੁਸੀਂ ਕਮੈਂਟ ਕਰਾਇਆ ਕਰੋ, ਵਧੀਆ ਲੱਗਦਾ ਜਦੋਂ ਕਮੈਂਟ ਆਉਂਦੇ ਨੇ। ਤੇ ਜ਼ਰੂਰ ਉਹਨਾਂ ਨੂੰ ਕਹੋ ਵੀ ਆਪਾਂ ਨੂੰ ਹੋਰ ਵੀ ਕਮੈਂਟ ਕਰਨ। ਤੇ ਨਵੇਂ ਮੈਂਬਰਾਂ ਨੂੰ ਆਪਾਂ ਹਰ ਰੋਜ਼ ਹੀ ਬੇਨਤੀ ਕਰ ਦਿਆਂਗੇ, ਪਰ ਕਦੇ ਕਦੇ ਹਾਜ਼ਰੀ ਆ ਜਾਂਦੀ ਹੈ ਨਵਿਆਂ ਦੀ, ਪਰ ਜ਼ਿਆਦਾ ਨਹੀਂ ਆਉਂਦੀ। ਚਲੋ ਕੋਈ ਚੱਕਰ ਨਹੀਂ, ਹੌਲੀ ਹੌਲੀ ਲੱਗ ਜੂ ਆਉਣ। ਤੇ ਤੀਸਰਾ ਆਪਾਂ ਨੂੰ ਕਮੈਂਟ ਆਏਗਾ ਜੀ ਗਰੇਵਾਲ ਪੰਜਾਬੀ ਟਰੈਵਲ ਵਾਲੇ ਵੀਰੇ ਦਾ, ਉਹਨਾਂ ਦਾ ਵੀ ਬਹੁਤ ਸੋਹਣਾ ਕਮੈਂਟ ਹੈਗਾ। ਧੰਨਵਾਦ ਵੀਰੇ, ਤੁਸੀਂ ਸਾਡਾ ਬਲੌਗ ਦੇਖਿਆ, ਸਾਨੂੰ ਕਮੈਂਟ ਕੀਤਾ। ਤੇ ਤੁਹਾਡੇ ਬਲੌਗ ਵੀ ਬਹੁਤ ਸੋਹਣੇ ਹੁੰਦੇ ਨੇ, ਮੈਂ ਹਰ ਰੋਜ਼ ਦੇਖਦਾ ਗਾ ਤੇ ਕਮੈਂਟ ਵੀ ਕਰਦੇ ਹਾਂ, ਬਲੌਗ ਵੀ ਦੇਖਦੇ ਆਂਗੇ। ਤੇ ਤੁਸੀਂ ਬਹੁਤ ਸੋਹਣੇ ਸੋਹਣੇ ਬਲੌਗ ਬਣਾਉਂਦੇ ਹੋ ਤੇ ਤੁਹਾਡਾ ਨੇਚਰ ਹੈ ਜਿਹੜਾ ਬਹੁਤ ਨਾਈਸ ਹੈਗਾ, ਬਹੁਤ ਵਧੀਆ ਸੁਭਾਅ ਹੈਗਾ। ਤੇ ਕਿਉਂਕਿ ਬੰਦੇ ਦਾ ਸ਼ਕਲ ਦੇਖ ਕੇ ਪਤਾ ਲੱਗ ਜਾਂਦਾ ਹੈ ਨਾ ਵੀ ਸੁਭਾਅ ਕਿੱਦਾਂ ਦਾ। ਵੀਰਾ ਬਹੁਤ ਨਾਈਸ ਸੁਭਾਅ ਦਾ, ਬਹੁਤ ਨਰਮ ਸੁਭਾਅ ਦਾ ਮੁੰਡਾ ਹੈਗਾ ਤੇ ਵਧੀਆ ਲੱਗਦਾ ਹੈਗਾ। ਤੇ ਕੋਈ ਗੱਲ ਨਹੀਂ ਵੀਰੇ, ਆਪਾਂ ਲਵੋ ਲਵੀਆਂ ਕਦੇ ਇੱਕ ਦਿਨ ਜ਼ਰੂਰ ਆਪਾਂ ਮਿਲਾਂਗੇ ਟਾਈਮ ਕੱਢ ਕੇ। ਤੇ ਕਿਉਂਕਿ ਆਪਣੇ ਪਿੰਡਾਂ ਦਾ ਜ਼ਿਆਦਾ ਦੂਰ ਨਹੀਂ ਹੈਗੇ, ਨੇੜੇ ਨੇੜੇ ਆਂਗੇ ਤੇ ਮਿਲਾਂਗੇ ਤੇ ਮਿਲ ਕੇ ਇੱਕ ਦੂਜੇ ਦੇ ਨਾਲ ਬਲੌਗ ਜ਼ਰੂਰ ਬਣਾਵਾਂਗੇ ਆਪਾਂ ਤੇ ਮਿਲਾਵਾਂਗੇ। ਤੁਸੀਂ ਮੈਨੂੰ ਆਪਣੇ ਸਬਸਕ੍ਰਾਈਬ ਜੀ ਨਾਲ ਮਿਲਾਇਓ ਤੇ ਮੈਂ ਆਪਣਿਆਂ ਨਾਲ ਮਿਲਾਊਂ ਤੁਹਾਨੂੰ, ਹੈ ਨਾ। ਤੇ ਆਪਣੀ ਜਿਹੜੀ YouTube family ਹੈਗੀ, ਇੱਦਾਂ ਹੀ ਆਪਣਾ ਹੋਰ ਅੱਗੇ ਵੱਧਦਾ ਜਾਊ ਕਾਫਲਾ, ਹੈ ਨਾ। ਤੇ ਵਧੀਆ ਲੱਗਦਾ ਜਦੋਂ ਇੱਦਾਂ ਦੇ ਕਮੈਂਟ ਆਉਂਦੇ ਨੇ, ਬਹੁਤ ਸੋਹਣਾ ਲੱਗਦਾ ਹੈਗਾ। ਤੇ ਬੇਨਤੀ ਹੈ ਜੀ ਸਾਰਿਆਂ ਨੂੰ, ਕਮੈਂਟ ਹੋਰ ਵੀ ਕਰਿਓ, ਅੱਜ ਨਵੇਂ ਮੈਂਬਰ ਜੁੜੋ ਸਾਡੇ ਨਾਲ ਤੇ ਅਸੀਂ ਇੱਦਾਂ ਹੀ ਵਧੀਆ ਵਧੀਆ ਬਲੌਗ ਲੈ ਕੇ ਆਉਂਦੇ ਰਹਾਂਗੇ। ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਧੰਨਵਾਦ ਸਾਰਿਆਂ ਦਾ ਬਹੁਤ ਬਹੁਤ ਜਿਨ੍ਹਾਂ ਨੇ ਆਪਾਂ ਨੂੰ ਕਮੈਂਟ ਕੀਤੇ। ਲਓ ਜੀ, ਬਿੰਦ ਦੇ ਵਿੱਚ ਹੀ ਹਵਾ ਆ ਗਈ ਬਹੁਤ ਤੇਜ਼ ਤੇ ਬੱਦਲ ਹੋ ਗਿਆ, ਕਣੀਆਂ ਲੱਗ ਗਈਆਂ ਪੈਣ। ਬਿੰਦ ਦੇ ਵਿੱਚ ਹੀ ਮੀਂਹ ਉਤਰਿਆ, ਦੇਖੋ ਕਾਫੀ ਬੱਦਲ ਹੋਇਆ ਪਿਆ ਹੈਗਾ ਤੇ ਕਣੀਆਂ ਉਤਰੀਆਂ ਮੋਟੀਆਂ ਮੋਟੀਆਂ ਤੇ ਹਵਾ ਚੱਲ ਪਈ ਠੰਡੀ ਠੰਡੀ। ਦੇਖੋ ਇੱਧਰ ਗਲੀ ਦੇ ਵਿੱਚ ਵੀ ਨਾ ਧੁੱਪ ਨਾ ਮੀਂਹ, ਦੇਖੋ ਨਾ ਧੁੱਪ ਨਿਕਲੀ ਹੈ ਟੀਟਕਾ, ਨਾ ਮੀਂਹ ਪੈਂਦਾ। ਲਓ ਜੀ, ਅਸੀਂ ਹੁਣ ਜਾਂਦੇ ਆਂਗੇ ਕਿਤੇ ਨੂੰ, ਪਰ ਇਹ ਨਹੀਂ ਦੱਸਦੇ ਵੀ ਕਿੱਥੇ ਜਾਂਦੇ ਆ, ਇਹ ਸੀਕ੍ਰੇਟ ਹੈਗਾ। ਤੇ ਜਾ ਰਹੇ ਆਂਗੇ ਹੁਣ ਅਸੀਂ ਕਿਸੇ ਜ਼ਰੂਰੀ ਕੰਮ।
ਨਾਨੇ ਹੁਣ ਤੇ ਤੇ
ਤੇ ਲਓ ਜੀ, ਅਸੀਂ ਜਿੱਥੇ ਜਾਣਾ ਤੇ ਉੱਥੇ ਅਸੀਂ ਪਹੁੰਚ ਗਏ ਆਂਗੇ। ਤੇ ਹੁਣ ਅਸੀਂ ਥੋੜ੍ਹਾ ਜਿਹਾ ਕਰਨਾ ਕੰਮ, ਇੱਕ ਜ਼ਰੂਰੀ ਕੰਮ ਸੀਗਾ ਤੇ ਥੋੜ੍ਹਾ ਜਿਹਾ ਪ੍ਰਾਈਵੇਟ ਤੇ, ਆਪਾਂ ਦੱਸ ਨਹੀਂ ਸਕਦੇ ਉਹਨਾਂ ਵੀ ਕੀ ਕੰਮ ਹੈਗਾ। ਕਈ ਵਾਰੀ ਹੁੰਦੇ ਨੇ ਇੱਦਾਂ ਦੇ ਕੰਮ ਤੇ ਘਰ ਦੇ ਘਰੇਲੂ ਜੋ ਕੰਮ ਹੁੰਦੇ ਨੇ, ਤੇ ਉਹ ਕੰਮ ਅਸੀਂ ਆਏ ਤੇ ਤੇ ਹੁਣ ਅਸੀਂ ਉਹ ਕੰਮ ਕਰਕੇ ਤੁਹਾਨੂੰ ਬਾਅਦ ਦੇ ਵਿੱਚ ਜਾਂਦੇ ਹੋਏ ਫਿਰ ਮਿਲਦੇ ਆਂਗੇ ਨਾ। ਤੇ ਬਲੌਗ ਦੇ ਨਾਲ ਬਣੇ ਰਹੋ। ਵਧੀਆ ਵਧੀਆ ਬਲੌਗ ਦੇਖਣ ਲਈ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਲਓ ਜੀ, ਅਸੀਂ ਹੋ ਗਏ ਵਾਪਸ ਘਰ ਨੂੰ, ਹੁਣ ਅਸੀਂ ਜਾਂਦੇ ਆਂਗੇ ਘਰੇ ਤੇ ਮਿਲਦੇ ਆਂ ਘਰੇ ਜਾ ਕੇ।
ਕੱਪੜੇ ਲੈਣ ਗਏ ਨੇ, ਪਸੰਦ ਨਹੀਂ।
ਆਹ ਦੇਖੋ ਜੀ, ਕਿਸੇ ਨੇ ਸ਼ੌਂਕ ਦੇ ਨਾਲ ਕੋਠੇ ਦੇ ਉੱਤੇ ਮੋਟਰਸਾਈਕਲ ਬਣਾਇਆ ਹੋਇਆ, ਐਂ ਖੜਾ ਜਿਵੇਂ ਜਿਵੇਂ ਅਸਲੀ ਹੁੰਦਾ। ਇਧਰੋਂ ਦਿਸਣੋਂ ਹਟ ਗਿਆ, ਬੰਦ ਹੋ ਗਿਆ। ਲਓ ਜੀ, ਅਸੀਂ ਹੁਣ ਲੈਂਦੇ ਆ ਕਾਤਰੋਂ ਪਿੰਡ ਤੋਂ ਖਾਣ ਪੀਣ ਨੂੰ ਸਮਾਨ ਕੁਛ, ਫੇਰ ਜਾਵਾਂਗੇ ਘਰ ਨੂੰ। ਅੰਦਰ ਸਬਜ਼ੀ ਦੀਆਂ ਤੇ ਫਲਾਂ ਦੀਆਂ ਦੁਕਾਨਾਂ ਤੇ ਆਹ
ਕਹਿੰਦੇ ਚੁੱਪ ਹੀ ਕਰ ਗਏ।
ਲਓ ਜੀ, ਆਪਾਂ ਪਹੁੰਚ ਗਏ ਘਰੇ ਤੇ ਹੁਣ ਆਪਾਂ ਕਰਦੇ ਹਾਂ ਬਲੌਗ the and. ਤੇ ਉਮੀਦ ਹੈ ਤੁਹਾਨੂੰ ਸਾਡਾ ਬਲੌਗ ਅੱਜ ਦਾ ਪਸੰਦ ਆਊਗਾ। ਕਮੈਂਟ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਦੱਸਿਓ ਕਿੱਦਾਂ ਲੱਗਿਆ ਬਲੌਗ ਕਮੈਂਟ ਕਰਕੇ ਜ਼ਰੂਰ। ਮਿਲਦੇ ਹਾਂ ਸਵੇਰੇ ਨਵੇਂ ਬਲੌਗ ਦੇ ਵਿੱਚ, ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।